ਗ੍ਰਿਫਤਾਰ ਕੀਤੇ ਕਿਸਾਨਾਂ ਦੀ ਰਿਹਾਈ ਦੀ ਮੰਗ ਦੇ ਲਈ ਅੱਜ ਬਠਿੰਡਾ ਦੇ ਸਰਕਟ ਹਾਊਸ ਨੇੜੇ ਪਹੁੰਚੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨਾਂ ਨੂੰ ਅੱਜ ਆਪਣਾ ਬਠਿੰਡਾ ਪੁਲਿਸ ਵੱਲੋਂ ਲਿਆ ਗਿਆ ਹਿਰਾਸਤ ਦੇ ਵਿੱਚ। ਘਸੋਖਾਨਾ ਵਿਖੇ ਇੱਕ ਸੀਵਰ ਦੀ ਪਾਈਪਲਾਈਨ ਪਾਈ ਜਾ ਰਹੀ ਸੀ, ਜਿਸ ਦਾ ਕਿਸਾਨਾਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਵਿਰੋਧ ਕੀਤਾ ਇਹਨਾਂ ਵੱਲੋਂ ਆਪਣਾ ਜਾ ਰਿਹਾ ਸੀ ਅਤੇ ਇਸ ਨੂੰ ਲੈ ਕੇ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਅਤੇ ਆਪਣਾ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਹਾ, ਉਹਦੇ ਨਾਲ ਰੇਸ਼ਮ ਸਿੰਘ ਯਾਤਰੀ, ਇਹ ਆਗੂ ਆਪਣਾ ਇਸ ਤੋਂ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਅਤੇ ਅੱਜ ਉਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਪਣਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਉਹ ਡੀਸੀ ਦਫ਼ਤਰ ਦੇ ਬਾਹਰ ਪਹੁੰਚੇ ਅਤੇ ਉਹਨਾਂ ਦਾ ਇਹ ਗੱਲ ਕਹਿਣੀ ਹੈ ਕਿ ਉਹਨਾਂ ਵੱਲੋਂ ਇੱਕ ਸਿਰਫ ਮੰਗ ਪੱਤਰ ਦੇਣਾ ਸੀ, ਲੇਕਿਨ ਉਹਨਾਂ ਵੱਲੋਂ ਕੋਈ ਵੀ ਆਪਣਾ ਕਿਸੇ ਤਰ੍ਹਾਂ ਦਾ ਕੋਈ ਰੋਸ ਪ੍ਰਦਰਸ਼ਨ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਉਹਨਾਂ ਵੱਲੋਂ ਆਪਣਾ ਨਾਅਰੇਬਾਜ਼ੀ ਕੀਤੀ ਗਈ, ਲੇਕਿਨ ਫਿਰ ਵੀ ਉਹਨਾਂ ਨੂੰ ਆਪਣਾ ਬਠਿੰਡਾ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਸਾਡਾ ਜੀ, ਸਾਨੂੰ ਧੱਕੇ ਨਾਲ ਇਹ ਗ੍ਰਿਫਤਾਰ ਕਰ ਰਹੇ ਆ ਜੀ, ਧੱਕੇ ਨਾਲ ਗ੍ਰਿਫਤਾਰ ਪ੍ਰਸ਼ਾਸਨ ਕਰ ਰਿਹਾ ਹੈ। ਕਾਰਨ ਸਾਡਾ ਜੀ, ਕਾਕਾ ਸਿੰਘ ਕੋਟੜਾ ਪ੍ਰਧਾਨ, ਉਹਨਾਂ ਨੂੰ ਕੱਲ੍ਹ ਦਾ ਫੜ ਲਿਆ, 44 ਬੰਦੇ ਨਾਲ ਹੋਰ ਫੜੇ ਪਏ ਆ ਤੇ ਅਸੀਂ ਉਹਨਾਂ ਦੇ ਬਾਬਤ ਮੰਗ ਪੱਤਰ ਦੇਣ ਆਏ ਸੀਗੇ ਤੇ ਉਹ ਸਾਨੂੰ ਵੀ ਹੁਣ ਗ੍ਰਿਫਤਾਰ ਕਰ ਲਿਆ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਸਰਕਾਰ ਦੀ ਗੁੰਡਾਗਰਦੀ ਆ, ਨਹਾਇਤ ਨਹਾਇਤ ਪ੍ਰਸ਼ਾਸਨ ਦੀ। ਪੀਸਫੁਲੀ ਬੈਠਿਆਂ ਨੂੰ ਸਾਨੂੰ ਉਠਾਇਆ ਗਿਆ। ਨਾ ਅਸੀਂ ਕੋਈ ਰੋਡ ਬਲੌਕ ਕੀਤਾ, ਨਾ ਕੋਈ ਨਾਅਰੇਬਾਜ਼ੀ ਕੀਤੀ। ਡੀਸੀ ਸਾਹਿਬ ਨੂੰ ਸਿਰਫ ਇੱਕ ਮੈਮੋਰੰਡਮ ਦੇਣ ਲਈ ਘਸੋਖਾਨਾ ਜਿਹੜਾ ਸਰਕਾਰ ਧੱਕੇਬਾਜ਼ੀ ਕਰ ਰਹੀ ਆ, ਉਹਦੇ ਖਿਲਾਫ ਅਸੀਂ ਆਏ ਆ। ਉਹ ਸਾਨੂੰ ਆਪਣੀਆਂ ਮੰਗਾਂ ਰੱਖਣ ਦਾ ਵੀ ਹੱਕ ਨਹੀਂ, ਮੰਗਾਂ ਰੱਖਣ ਦਾ ਵੀ ਅਧਿਕਾਰ ਨਹੀਂ। ਇਹ ਤਾਂ ਕਦੇ ਵੀ ਗੋਰਿਆਂ ਟਾਈਮ ਤੇ ਵੀ ਨਹੀਂ ਹੋਇਆ, ਅੰਗਰੇਜ਼ਾਂ ਦੇ ਟਾਈਮ ਤੇ ਵੀ ਸਾਡੇ ਨਾਲ ਇਹ ਧੱਕਾ ਨਹੀਂ ਹੋਇਆ, ਜਿਹੜਾ ਧੱਕਾ ਸਾਡੇ ਨਾਲ ਹੁਣ ਹੋ ਰਿਹਾ।